ਰਣਜੀਤ ਕੌਰ ਧਵਾਨ। ਹਾਂਜੀ ਸਰ, ਗੱਲ ਤਾਂ ਕੁਛ ਵੀ ਨਹੀਂ ਹੋਈ। ਸਵੇਰੇ ਅਸੀਂ ਇੱਥੇ ਆਪਣੇ ਘਰੇ ਸੀਗੀ ਮੈਂ ਅਤੇ ਮੇਰਾ ਨੂੰਹ ਪੁੱਤ ਜਿਹੜਾ ਉਹ ਚੱਲੇ ਸੀਗੇ ਮਤਲਬ ਚੁਪਹਿਰਾ ਸਾਹਿਬ 'ਤੇ, ਅਤੇ ਇਹ ਸਾਰੇ ਹੇੜ ਦੀ ਹੇੜੀ ਵੀ ਪੰਜੀ ਚਾਲੀ ਬੰਦੇ ਹੋਣੇ ਜਿਹੜੇ ਆਏ ਨੇ, ਅਤੇ ਇਹ ਸਾਡੇ ਘਰ ਆਏ ਆ। ਇਹਨਾਂ ਨੇ ਆਣ ਕੇ ਮਤਲਬ ਆਉਂਦੇ ਆ ਪਹਿਲਾਂ ਇੱਟਾਂ ਰੋੜੇ ਚਲਾਉਣੇ ਚਾਲੂ ਕਰ ਦਿੱਤੇ ਆ। ਅਤੇ ਮੈਂ ਵੇਖ ਠੀਕ ਨਹੀਂ ਹਾਂ, ਮੈਂ ਵੇਖ ਕੇ ਹੈਰਾਨ ਹੋ ਗਈ ਵੀ ਇਹ ਕਿਹੜੀ ਗੱਲੋਂ। ਮੁੜ ਕੇ ਮੈਨੂੰ ਇਹ ਵਿਚਾਰੇ ਹੀ ਉਹ ਮੇਰਾ ਕਾਕਾ ਜਿਹੜਾ ਸੀ ਇਹਦੇ ਪੇਸ਼ ਪਏ ਸੀ, ਉਹ ਬਾਹਰ ਉਹ ਚਲ ਗਿਆ ਵੀ ਉਹਨੂੰ ਭੱਜ ਕੇ ਵਹੁਟੀ ਨੇ ਅੰਦਰ ਮਾਰਤਾ। ਅਤੇ ਅਸੀਂ ਬੂਹਾ ਮੈਂ ਬਾਹਰ ਖਲੋਤੀ ਰਹੀ ਇੱਥੇ, ਮੈਂ ਇਹਨਾਂ ਨੂੰ ਆਂਦੀ ਰਹੀ, ਆਂਦੇ ਤੂੰ ਉਹਨੂੰ ਬਾਹਰ ਕੱਢ, ਉਹਨੂੰ ਬਾਹਰ ਕੱਢ। ਆਣ ਕੇ ਮੇਰੇ ਨਾਲ ਵੀ ਇਹਨਾਂ ਨੇ ਹੱਥੋਂ ਪਾਈ ਕੀਤੀ, ਧੱਕੇ ਮਾਰੇ, ਮੈਨੂੰ ਵੀ ਮਾਰੇ। ਮਤਲਬ ਮੈਂ ਆਖਿਆ ਵੀ ਤੁਸੀਂ ਇਹ ਚੀਜ਼ ਮੇਰੀ ਹੈ, ਮੇਰਾ ਮੋਟਰਸਾਈਕਲ ਖਲੋਤਾ ਸੀ ਘਰੇ, ਉਹ ਵੀ ਇਹ ਲੈ ਗਏ ਆ। ਇਹਨਾਂ ਨੇ ਬੁ- ਬੁਲਟ ਨੂੰ ਧੱਕੇ ਮਾਰੇ ਆ, ਮੈਂ ਖਿੱਚਦੀ ਰਹੀ। ਮੈਨੂੰ ਕਹਿੰਦੇ ਵੀ ਤੁਸੀਂ ਪਰੇ ਹਟ ਜਾਓ, ਨਹੀਂ ਤਾਂ ਤੁਹਾਨੂੰ ਵੀ ਮਾਰ ਦੇਣਾ। ਇਹ ਦੋ ਤਿੰਨ ਸਾਲ ਹੀ ਹੋ ਗਏ ਜੀ ਇਸ ਗੱਲ ਨੂੰ। ਹਾਂਜੀ, ਦੋ ਤਿੰਨ ਸਾਲ ਹੋ ਗਏ ਆ।
ਕੀ ਮਸਲਾ ਕੀ ਸੀ?
ਇਹ ਮਸਲਾ ਕੁਛ ਵੀ ਨਹੀਂ, ਉਦੋਂ ਇਹ ਥੋੜ੍ਹਾ ਜਿਹਾ ਬਈ ਬਾਹਰ ਬੂਰ ਗਏ ਸੀ ਮੁੰਡੇ, ਅਤੇ ਉਦੋਂ ਇਹਨਾਂ ਦਾ ਮਤਲਬ ਡ- ਇਹਦੀ ਵੀ ਮੇਰੇ ਕਾਕੇ ਦੀ ਵੀ ਡਾਕਟਰੀ ਹੋਈ ਸੀ। ਇਹ ਤਾਂ ਹੁਣ ਦੋ ਤਿੰਨ ਸਾਲ ਲਾ ਕੇ ਆ ਗਏ ਨਾ ਉਦੋਂ ਦੇ, ਅਤੇ ਉਹਦੀ ਵੀ ਹੋਈ ਸੀ। ਅਤੇ ਉਹਦੇ ਵਿੱਚ ਇਹ ਸੀ ਵੀ ਉਹਦਾ ਪੀਲੀਆ ਆ ਗਿਆ, ਕਾਲਾ ਪੀਲੀਆ ਉਹਨੂੰ। ਅਤੇ ਉਹ ਜਿਹੜਾ ਚਾਲੀ ਪੰਜਾਹ ਹਜ਼ਾਰ ਉਹਨਾਂ ਨੇ ਦਿੱਤਾ ਸੀ ਨਾ, ਅਤੇ ਉਹ ਮਤਲਬ ਵੀ ਉਹ ਉਹਨਾਂ ਨੇ ਵੀ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਇਸ ਤਰ੍ਹਾਂ ਰਿਪੋਰਟ ਆਵੇ, ਅਤੇ ਉਹ ਆਖ ਹੁਣ ਉਹਦੇ ਤੋਂ ਕਰਕੇ ਆਖਣ ਡਏ ਵੀ ਸਾਨੂੰ ਉਹ ਬਾਅਦ ਵਿੱਚ ਇਹਨਾਂ ਦਰਖਾਸਤ ਵੀ ਦਿੱਤੀ ਸਾਡੇ 'ਤੇ ਕਿਲ੍ਹਾ ਲਾਲ ਸਿੰਘ ਉੱਥੇ। ਫਿਰ ਜਦੋਂ ਇਹਨਾਂ ਦਰਖਾਸਤ ਦਿੱਤੀ ਤਾਂ ਉਹ ਸਾਡਾ ਫੈਸਲਾ ਹੋ ਗਿਆ। ਉਹਦੇ ਵਿੱਚ ਮਤਲਬ ਇਹਦੀ ਘਰ ਦੀ ਦੇ ਸਾਈਨ, ਇਹਦੇ ਸਾਈਨ ਹੋਏ ਆ ਸਾਰੇ, ਅਤੇ ਵੀ ਫੈਸਲਾ।
ਬਾਕੀ ਸਾਡੇ ਕੋਲ ਹੱਥੀਂ ਖੜੇ ਪੈਸੇ।
ਹਾਂਜੀ, ਅਤੇ ਬਾਕੀ ਬਾਕੀ ਅਸੀਂ ਵੀ ਇਹਨਾਂ ਤੋਂ ਲੈਣਾ ਸੀਗਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਉਹ ਵੀ ਸਾਡਾ ਮਤਲਬ ਇਹਨਾਂ ਨੇ ਫਿਰ ਅਸੀਂ ਆਖਿਆ ਵੀ ਤੁਸੀਂ ਸਾਡੇ ਦੇ ਦਿਓ, ਅਸੀਂ ਤੁਹਾਡੇ ਦੇ ਦਿੰਦੇ। ਅਤੇ ਇਸ ਕਰਕੇ ਫਿਰ ਇਹਨਾਂ ਨੇ ਬਾਅਦ ਵਿੱਚ ਹੁਣ ਉਦੋਂ ਦਾ ਇਹ ਸਾਡੇ ਨਾਲ ਵੀ ਰਾਤੀ ਇਹਨਾਂ ਦੇ ਕੋਈ ਫੋਨ ਫਾਨ ਆਉਂਦੇ ਰਹੇ, ਸਾਨੂੰ ਧਮਕੀ ਭਰੇ, ਅਤੇ ਅਸੀਂ ਆਖਿਆ ਵੀ ਚਲੋ ਕੋਈ ਗੱਲ ਨਹੀਂ, ਵੀ ਚਲੋ ਕਿਸੇ ਵੇਲੇ ਵਾਧਾ ਘਾਟਾ, ਪਰ ਇਹਨਾਂ ਨੇ ਤਾਂ ਸਵੇਰੇ ਸਾਢੇ ਗਿਆਰਾਂ ਸਾਢੇ ਗਿਆਰਾਂ ਕੁ ਦਾ ਟਾਈਮ ਹੋਣਾ ਜਦੋਂ ਇਹ ਸਾਡੇ ਘਰੇ ਅੱਜ ਆਏ।
ਜੱਗੂ ਦਾ ਆਇਆ, ਮੈਂ ਨੰਬਰ ਵੀ ਆਇਆ ਵਿੱਚ।
ਤੇ ਫਿਰ ਬੁਲਟ ਮੇਰਾ ਘਰੇ ਖਲੋਤਾ ਗੱਡੀ। ਮੈਂ ਇਹਨਾਂ ਨੂੰ ਇਹ ਆਖਿਆ, ਮੈਂ ਕਿਹਾ ਵੀ ਮੇਰੀ ਚੀਜ਼ ਆ, ਮੈਂ ਖਰੀਦੀ ਆ, ਇਹਨੂੰ ਹੱਥ ਨਹੀਂ ਲਾਉਣਾ, ਘਰ ਮੇਰਾ ਵਾ, ਤੁਹਾਡੀ ਜੁਰਤ ਕਿਸ ਤਰ੍ਹਾਂ ਪਈ ਮੇਰੇ ਘਰ ਆਉਣ ਦੀ, ਬੂਹਾ ਲੰਘਣ ਦੀ? ਅਤੇ ਜਦੋਂ ਮੈਂ ਫੋਨ ਲਾਇਆ ਨਾ ਇੱਕ ਸੌ ਬਾਰਾਂ 'ਤੇ, ਕਹਿੰਦੇ ਵੀ ਕਿੱਥੇ?
ਸੌ ਬਾਰਾਂ 'ਤੇ
ਮੈਂ ਕਿਹਾ ਮੈਂ ਕਿਹਾ ਧਵਾਨ ਪਿੰਡ, ਹਾਂਜੀ, ਗੁਰਦਾਸਪੁਰ ਜ਼ਿਲ੍ਹਾ। ਅਸੀਂ ਆਖਿਆ ਹਾਂਜੀ। ਇਸ ਤਰ੍ਹਾਂ ਉਹਨਾਂ ਨੇ ਪੁੱਛੀਆਂ ਗੱਲਾਂ, ਉਹ ਆਏ ਸੀਗੇ ਫਿਰ ਬਾਅਦ 'ਚ।
ਤੇ ਕੁਦਰਤੀ ਗਿਆ ਹਾਂ ਜਰਾ ਕੁ ਬਾਹਰ, ਅਤੇ ਇਹਨਾਂ ਨੇ ਆਉਂਦਿਆਂ ਨੂੰ ਚੰਪੀ ਵੀਹ ਪੰਜੀ ਜਾਣੇ ਆਣ ਕੇ ਅਤੇ ਉਹਦੇ ਵਿੱਚ ਵੀ ਦਾਤਰ ਕਿਰਪਾਨਾਂ ਲੈ ਕੇ ਅਤੇ ਇਹ ਸਾਡੇ ਘਰ ਆਣ ਕੇ ਅਤੇ ਇਹਨਾਂ ਨੇ ਇੱਟਾਂ ਰੋੜੇ ਚਲਾਏ ਅਤੇ ਮੁੜ ਕੇ ਇਹਨਾਂ ਨੇ ਉਹ ਸਾਹਮਣਾ ਸ਼ੀਸ਼ਾ ਭੰਨਿਆ, ਉੱਧਰ ਦਾ ਭੰਨਿਆ, ਸਾਹਮਣੇ ਉਹ ਗੇਟ 'ਤੇ ਮਾਰੇ ਅਤੇ ਉਹ ਕੂਲਰ 'ਤੇ ਮਾਰਿਆ, ਆਹ ਕੁਰਸੀਆਂ ਵੱਢ ਦਿੱਤੀਆਂ। ਅਤੇ ਮੁੜ ਕੇ ਮੇਰੀ ਗੱਪੀ ਨਾਲ ਦੀ ਨੇ ਉਹਨਾਂ ਨੂੰ ਡੱਕਿਆ, ਪਰ ਉਹ ਬੁਲਟ ਦਾ ਲੋਕ ਤੋੜ ਕੇ ਚਾਬੀ ਸਾਡੇ ਕੋਲ ਆ ਅਤੇ ਕਾਗਜ਼ ਵੀ ਸਾਡੇ ਕੋਲ ਆ, ਅਸੀਂ ਰੱਖੇ ਆਪਣੇ ਕੋਲ, ਅਤੇ ਉਹ ਤੋੜ ਕੇ ਲੋਕ ਤਿੰਨ ਚਾਰ ਜਾਣੇ ਅਤੇ ਉਹ ਲੈ ਕੇ ਚਲੇ ਗਏ ਅਤੇ ਆਹ ਗੱਲਬਾਤ ਹੋਈ। ਅਤੇ ਬਾਕੀ ਉਹਦੇ ਵਿੱਚ ਪਤਾ ਕੀ ਆਪਣਾ ਵੀ ਮੇਰੀ ਨੂੰਹ ਦਾ ਵੀ ਤਿਆਰ ਹੋਏ ਸੀ ਅਤੇ ਪਰਸ ਸੀਗਾ ਅਤੇ ਪਰਸ ਦੇ ਵੀ ਵਿੱਚ ਵੀ ਇਹ ਚੱਲੇ ਸੀ। ਮੇਰਾ ਪੁੱਤ ਵੀ ਇਹਦੇ ਵੀ ਆਇਆ ਸੀ ਵੀ ਜੇ ਵੀ ਆਉਣਾ ਸੀ ਅਤੇ ਉਹਨੇ ਪੈਸੇ ਕ ਕਢਾਉਣੇ ਸੀ ਅਤੇ ਉਹਦੇ ਵਿੱਚ ਗਹਿਣੇ ਆਪਣੇ, ਉਹ ਗਹਿਣੇ ਦੀ ਮੈਂ ਰਸੀਦਾਂ ਆਪਣੇ ਕੋਲ ਨੇ ਅਤੇ ਉਹ ਗਹਿਣੇ ਵੀ ਇਹਨਾਂ ਨੇ ਵੀ ਨਾਲ ਹੀ ਪਰਸ ਲੈ ਗਏ, ਨਾਲ ਹੀ ਮੋਬਾਇਲ ਲੈ ਗਏ।
ਪੈਸਾ ਭਰਨਾ।
ਕਿੰਨੇ ਕੁ ਗਹਿਣੇ ਕਿੰਨੇ ਸੀ ਵਿੱਚ?
ਗਹਿਣੇ ਹੁਣ ਇਹਨਾਂ ਨੂੰ ਪਤਾ ਹੋਊਗਾ। ਹਾਂ, ਝੁਮਕੇ ਸੀ, ਤਿੰਨ ਚਾਰ ਹਜ਼ਾਰ ਰੁਪਈਆ ਸੀ ਅਤੇ ਫੋਨ ਸੀ, ਪੇਟੀਐਮ ਸੀ।
ਫੋਨ ਵੀ ਸੀ, ਫੋਨ, ਏ ਟੀ ਐਮ।
ਪ੍ਰਸ਼ਾਸਨ ਨੂੰ ਕਰ ਦਿੱਤੀ ਹੈ ਅਤੇ ਉਹਨੇ ਫੇਰ ਆਖਿਆ ਵੀ ਐਸ ਐਚ ਓ ਨੇ ਆਖਿਆ ਵੀ ਮੇਰੇ ਕੋਲ ਆਓ, ਬਿਆਨ ਆਪਣੇ ਦਰਜ ਕਰ।
ਹਾਂਜੀ, ਗੱਲ ਇਸ ਤਰ੍ਹਾਂ ਦੀ, ਸਾਨੂੰ ਇੱਕ ਕੰਪਲੇਂਟ ਆਈ ਸੀ ਇੱਕ ਸੌ ਬਾਰਾਂ 'ਤੇ ਅਹ ਜਸਵਿੰਦਰ ਸਿੰਘ ਵੱਲੋਂ ਆ ਧੁਆਨ ਤੋਂ। ਉਹਨੇ ਆਖਿਆ ਕੁਛ ਬੰਦੇ ਦਸ ਪੰਦਰਾਂ ਸਾਡੇ ਘਰ ਆਣ ਕੇ ਸਾਨੂੰ ਪੈ ਗਏ ਨੇ, ਗੇਟ ਗੂਟ ਭੰਨ ਤੋੜ ਕੀਤੀ ਹੈ। ਮੈਂ ਗਿਆ ਸੀ ਮੌਕੇ 'ਤੇ ਆਪਣੀ ਟੀਮ ਨਾਲ ਲੈ ਕੇ ਅਤੇ ਸ਼ੀਸ਼ੇ ਸ਼ੂਸ਼ੇ ਟੁੱਟੇ ਉਹਨਾਂ ਦੇ, ਗੇਟ ਵੱਢਿਆ ਸੀਗਾ ਅਤੇ ਅਤੇ ਭੰਨਤੋੜ ਹੋਈ ਹੈ, ਭੰਨਤੋੜ ਮੋਟਰਸਾਈਕਲ ਉਹਨਾਂ ਦਾ ਬੁਲਟ ਕਹਿ ਰਹੇ ਖੜਿਆ ਇੱਕ ਅਤੇ ਕੰਪਲੇਟਰ ਆ ਰਹੇ ਸਾਡੇ ਕੋਲ, ਅਸੀਂ ਜੋ ਵੀ ਬਣਦੀ ਕਾਰਵਾਈ ਕਰ ਦਿੰਦੇ ਇਹਨਾਂ 'ਤੇ।
ਠੀਕ ਹੈ ਜੀ।